ਕੰਦੋਲਾ ਸਾਹਿਬ, 500 ਕਰੋੜ ਦੀ ਚਰਚਾ ਹੋ ਰਹੀ ਹੈ।
500 ਕਰੋੜ ਵਾਲੀ ਤਾਂ ਬੜੀ ਹਾਸੋਹੀਣੀ ਗੱਲ ਆ। ਮੈਂ ਤਾਂ ਬੀਬਾ ਜੀ ਦਾ ਬਿਆਨ ਸੁਣਿਆ, ਮੈਨੂੰ ਬੜੀ ਹਾਸੀ ਆਈ। ਮੈਂ ਸੋਚਿਆ, ਮੈਂ ਕਿਹਾ ਚਲੋ ਕਾਂਗਰਸ 'ਚ ਤਾਂ ਬਹੁਤ ਗਰੀਬ ਤੋਂ ਗਰੀਬ ਬੈਠੇ ਆ, ਅਮੀਰ ਤੋਂ ਅਮੀਰ ਬੈਠੇ ਆ। ਤੁਸੀਂ ਤਾਂ ਆਪ ਇੰਨੇ ਵੱਡੇ ਪ੍ਰਾਪਰਟੀਆਂ ਦੇ ਮਾਲਕ ਹੋ, ਦੋ ਦੋ ਸ਼ਹਿਰਾਂ 'ਚ ਤੁਹਾਡੇ ਬੰਗਲੇ ਆ, ਤੇ ਤੁਸੀਂ ਘਰ ਦੇ ਕਿਹਾ ਕਿ ਉਹ ਬਹੁਤ ਸੋਹਣੇ ਪੈਸੇ ਕਮਾ ਰਹੇ ਆ ਸਿੱਧੂ ਸਾਹਿਬ, ਤੇ ਲੇਟ ਕਾਹਦੇ ਵਾਸਤੇ ਹੋਣਾ? ਤੇ ਪਾਓ 500 ਕਰੋੜ ਰੁਪਈਆ ਤੇ ਉੱਥੋਂ ਦਿੱਲੀ ਤੋਂ ਮੁੱਖ ਮੰਤਰੀ ਬਣ ਕੇ ਆ ਜਾਓ। ਇੱਥੇ ਨਾਲੇ ਲੋਕਾਂ ਦੇ ਹਾੜੇ ਤੁਸੀਂ ਕੱਢ ਵੀ ਨਹੀਂ ਸਕਦੇ ਤੇ ਕੱਢਣ ਦੀ ਤੁਹਾਨੂੰ ਲੋੜ ਵੀ ਨਹੀਂ ਪੈਣੀ। ਤੁਸੀਂ 500 ਆਪਣਾ 250-250 ਕਰੋੜ ਦੇ ਦੋ ਬੈਗ ਭਰੋ ਤੇ ਲੈ ਆਓ, ਮੁੱਖ ਮੰਤਰੀ ਬਣ ਕੇ ਆ ਜਾਓ। ਅਸੀਂ ਤਾਂ ਇੱਥੇ ਏਅਰਪੋਰਟ ਤੇ ਆ ਜਾਵਾਂਗੇ ਜਿੱਥੇ ਉਤਰੋਗੇ ਤੁਸੀਂ ਕਿ ਪੰਜਾਬ ਦਾ ਮੁੱਖ ਮੰਤਰੀ ਜਿੰਦਾਬਾਦ।
ਕਹਿੰਦੇ ਪੰਜਾਬ ਨੂੰ ਗੋਲਡਨ ਬਣਾ ਦਿਆਂਗੇ, ਪਰ ਸਾਡੇ ਕੋਲ ਪੈਸਾ ਨਹੀਂ ਹੈਗਾ।
ਮੈਂ ਬੀਬਾ ਜੀ ਦੇ ਬਿਆਨ ਤੇ ਹੈਰਾਨ ਤੀ, ਕਹਿੰਦੇ ਮੇਰੇ ਘਰ ਦੇ ਬਹੁਤ ਸੋਹਣੇ ਪੈਸੇ ਕਮਾ ਰਹੇ ਨੇ ਤੇ ਨਾ ਸਾਡੇ ਕੋਲੇ ਪੈਸੇ ਨਹੀਂ ਹੈਗੇ। ਤੁਸੀਂ ਦੇਖੋ, ਕਹਿੰਦੇ ਪੈਸੇ ਵੀ ਬਹੁਤ ਸੋਹਣੇ ਕਮਾ ਰਹੇ ਆ, ਪਰ ਸਾਡੇ ਕੋਲੇ ਪੈਸੇ ਨਹੀਂ ਹੈਗੇ, ਨਹੀਂ ਅਸੀਂ ਪੰਜਾਬ ਨੂੰ ਗੋਲਡਨ ਬਣਾ ਦੇਣਾ ਸੀ।
ਅੱਛਾ, ਲੱਗਦੇ ਸਿਆਣੇ ਨੇ ਪਰ ਬਿਆਨ ਸਿਆਣਾ ਨਹੀਂ ਹੈਗਾ, ਕਿਉਂਕਿ ਦੋਸ਼ ਆਪਣੀ ਪਾਰਟੀ ਦੇ ਹਾਈ ਕਮਾਂਡ ਦਾ।
ਤੇ ਕਾਂਗਰਸ ਦੇ ਅਸੀਂ ਕਹਿੰਦੇ ਵਫਾਦਾਰ ਸਾਥੀ ਹਾਂ, ਪਰ ਜੇ ਕੋਈ ਹੋਰ ਪਾਰਟੀ ਸਾਨੂੰ ਮੌਕਾ ਦਊ, ਅਸੀਂ ਪੰਜਾਬ ਨੂੰ ਗੋਲਡਨ ਬਣਾ ਦਾਂਗੇ।